ਲਓ ਜੀ, ਬੱਚੇ ਚਲੇ ਗਏ ਸਕੂਲ ਤੇ ਅੱਜ ਥੋੜ੍ਹੀ ਥੋੜ੍ਹੀ ਧੁੰਦ ਪਈ ਹੋਈ ਹੈ। ਚਲੋ ਬੱਚਿਆਂ ਨੂੰ ਭੇਜਤਾ ਆਪਾਂ ਸਕੂਲ, ਆਪਾਂ ਚਾਹ ਪਾਣੀ ਪੀ ਕੇ ਕਰਦੇ ਹਾਂ ਜੀ ਕੰਮ ਕਾਰ। ਬੱਚਿਆਂ ਨੂੰ ਭੇਜਤਾ ਆਪਾਂ ਸਕੂਲ ਤੇ ਆਪਾਂ ਰੱਖੀ ਹੈ ਜੀ ਚਾਹ ਤੇ ਬਣਾਉਂਦੇ ਹਾਂ ਜੀ ਆਪਾਂ ਰੋਟੀ। ਚਾਹ ਬਣਾ ਕੇ ਕੋਲ ਰੋਟੀਆਂ ਲਾ ਲੈਂਦੇ ਹਾਂ, ਖਾ ਕੇ ਤੇ ਫਿਰ ਲੱਗਦੇ ਹਾਂ ਜੀ ਕੰਮ ਕਾਰ। ਇੱਧਰ ਖਲਾਰਾ ਪਿਆ ਹੈ ਜੀ ਸਾਰਾ, ਬਾਹਰ ਵੀ। ਜੀ ਆਪਾਂ ਖਲਾਰਾ ਚੱਕ ਲਿਆ ਸਾਰਾ, ਇਹ ਕਮਰੇ ਦੀ ਸਫਾਈ ਕਰ ਲਈ, ਝਾੜੂ ਲੈ ਗਿਆ ਲਾਉਣ ਵਾਲਾ ਤੇ ਆਪਾਂ ਲਾਉਂਦੇ ਹਾਂ ਜੀ ਝਾੜੂ। ਪਹਿਲਾਂ ਬਿਸਤਰੇ ਚੱਕੇ, ਖਲਾਰਾ ਖਲੂਰਾ ਸਾਰਾ, ਤੇ ਬਾਹਰ ਵੀ ਕਾਫੀ ਧੁੱਪ ਚੜ੍ਹ ਗਈ, ਦਿਨ ਨਿਕਲ। ਤੇ ਇੱਧਰ ਰਸੋਈ 'ਚ ਆਪਾਂ ਰੋਟੀ ਪਾਣੀ ਬਣਾ ਲਿਆ ਤੇ ਭਾਂਡੇ ਇਕੱਠੇ ਰੱਖੇ, ਭਾਂਡੇ ਮਾਂਜਦੇ ਹਾਂ ਪਹਿਲਾਂ ਤੇ ਫਿਰ ਆਪਾਂ ਝਾੜੂ ਪੋਚੇ ਲਾਵਾਂਗੇ। ਲਓ ਜੀ, ਆਪਾਂ ਮਾਂਜ ਲਈਏ ਭਾਂਡੇ ਪਹਿਲਾਂ, ਫਿਰ ਕਰਦੇ ਹਾਂ ਆਪਾਂ ਸਾਫ ਸਫਾਈ। ਭਾਂਡੇ ਮਾਂਜ ਲਈਏ ਫਿਰ। ਲਓ ਜੀ, ਭਾਂਡੇ ਆਪਾਂ ਮਾਂਜ ਲਏ ਤੇ ਇੱਧਰ ਰਹਿ ਗਿਆ, ਆਪਾਂ ਕਰਦੇ ਹਾਂ ਸਾਫ਼ ਹੁਣ ਗੈਸ ਚੁੱਲ੍ਹਾ। ਆਪਾਂ ਇਹ ਸਾਫ਼ ਕਰ ਲਈਏ।
ਲੋ ਜੀ, ਆਪਾਂ ਨੇ ਭਾਂਡੇ ਭੁੰਡੇ ਮਾਂਜ ਕੇ, ਖਲਾਰਾ ਚੱਕ ਕੇ, ਝਾੜੂ ਫੇਰ ਲਿਆ। ਹੁਣ ਲਾਉਂਦੇ ਹਾਂ ਜੀ ਪੋਚਾ, ਕੂੜਾ ਚੱਕ ਲਈ। ਲੋ ਜੀ, ਆਪਾਂ ਲਾ ਲਈਏ ਪੋਚੇ ਹੁਣ। ਵਾਸ਼ ਧੋ ਲਏ। ਲੋ ਜੀ, ਆਪਾਂ ਸਾਰੀ ਸਾਫ ਸਫਾਈ ਕਰ ਲਈ, ਝਾੜੂ ਪੋਚੇ ਲਾ ਲਏ। ਘਰ ਸਾਫ਼ ਹੋਵੇ, ਸੋਹਣਾ ਲੱਗਦਾ। ਦੇਖ ਖਲਾਰਾ, ਸਵੇਰੇ ਸਵੇਰੇ ਬਹੁਤ ਜ਼ਿਆਦਾ ਖਲਾਰਾ ਹੁੰਦਾ। ਬੱਚੇ ਸਕੂਲ ਜਾਂਦੇ ਨੇ, ਰੋਟੀ ਪਾਣੀ ਬਣਾਈਦਾ, ਇਸ ਲਈ ਬੜਾ ਜ਼ਿਆਦਾ ਖਲਾਰਾ ਪੈ ਜਾਂਦਾ। ਅਤੇ ਆਪਾਂ ਹੁਣ ਇਸ ਟਾਈਮ ਸਫਾਈਆਂ ਸਫੂਈਆਂ ਕਰਕੇ ਚਮਕਾਤਾ ਘਰ। ਲੋ ਜੀ, ਬੱਚੇ ਆ ਗਏ ਸਕੂਲ ਤੋਂ। ਹੁਣ ਛੁੱਟੀਆਂ ਇਹਨਾਂ ਨੂੰ ਦੀਵਾਲੀ ਦੀਆਂ ਚਾਰ ਪੰਜ, ਹੁਣ ਫ੍ਰੀ ਨੇ, ਥੱਕ ਗਏ ਅੱਜ। ਅੱਛਾ, ਕਿੰਨੀਆਂ ਛੁੱਟੀਆਂ ਕਾਕੇ?
में से कुछ घर को सजाने के लिए रखा जाता है और बाकी बेच दिया जाता है, जिससे उन्हें बहुत मुनाफा होता है और खुश भी।
ਜੀ ਆਪਾਂ ਲਾਉਂਦੇ ਹਾਂ ਲੜੀਆਂ, ਇਹ ਖੋਲ ਲਈਆਂ ਨੇ, ਬੰਨ੍ਹ ਕੇ ਰੱਖੀਆਂ ਸੀ ਪਿਛਲੇ ਸਾਲ ਵਾਲੀਆਂ।
देखो, हमने कितना सारा मुनाफा कमा लिया।
ਤੇ
सच में हमारा ही जुगाड़ कुछ तो काम आ गया। कम से कम इसी बहाने इस साल दो पैसे तो कमा पाए।
ਚੱਲ ਆਈਏ,
अब लगता है हम लोग दिवाली के लिए शॉपिंग कर पाएंगे।
ਆਜੋ।
सच में तुम पांचों ने तो फिर से एक बार।
कमाल करती हो, हमेशा परिवार के लिए इतनी मेहनत करती हो।
ਇੱਕ ਨਾ ਉਹ ਲੈ ਕੇ ਆ ਕੋਈ।
का ही फल मिला है।
ਲਓ ਜੀ, ਬੱਚੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਇਹ ਨਵੂ ਤਿਆਰੀ ਕਰ ਰਹੀ ਕੱਲ੍ਹ ਨੂੰ ਰੰਗੋਲੀ ਬਣਾਉਣ ਦੀ। ਇਹਨੇ ਕਲਰ ਕੱਢੇ ਨੇ, ਪਏ ਸੀ ਪਿਛਲੇ ਸਾਲ ਵਾਲੇ। ਟਿਊਸ਼ਨ ਨਹੀਂ ਜਾਣਾ? ਬਸ ਪੰਜ ਕੁ ਵਜੇ ਟਿਊਸ਼ਨ ਜਾਣਗੀਆਂ। ਤੇ ਆਪਾਂ ਲਾਤੀ ਲੜੀ।
ਸ਼ਿਵਾਜੀ ਭਾਜੀ ਮੋਰ ਦਾ ਬਣਾਉਣਾ। ਤੂੰ ਆਈ ਨੀ ਮੋਰ?
ਹਜੇ ਦਿਨ ਹੈ ਨਾ, ਘੱਟ ਦਿਖਦੀ। ਬੱਚੇ ਗਏ ਹੋਏ ਨੇ ਟਿਊਸ਼ਨ ਤੇ ਆਪਾਂ ਲਾ ਰਹੇ ਸਾਗ ਨੂੰ ਤੜਕਾ। ਇਹ ਤੇਲ ਧਰਿਆ ਗਰਮ। ਇਹ ਪਿਆਜ਼ ਤੇ ਇਹ ਆਪਾਂ ਅਲੱਗ ਤੋਂ ਨਾ ਥੋੜ੍ਹਾ ਪਹਿਲਾਂ ਪਾ ਦਾਂਗੇ, ਕੱਚਾ ਕੱਚਾ ਜਿਹਾ ਰਹਿ ਜਾਂਦਾ, ਬੱਚੇ ਖਾਂਦੇ ਨਹੀਂ। ਤੇ ਆਪਾਂ ਤੜਕਦੇ ਹਾਂ ਜੀ ਸਾਗ। ਤੇਲ ਗਰਮ ਹੋ ਚੱਲਿਆ ਆਪਣਾ। ਲਓ ਜੀ, ਆਪਾਂ ਸਾਗ ਤੜਕ ਲਿਆ ਤੇ ਆਟਾ ਗੁੰਨ ਕੇ ਰੱਖ ਲਿਆ ਜੀ। ਬੱਚੇ ਆਏ ਨਹੀਂ ਟਿਊਸ਼ਨ ਤੋਂ। ਜੀ, ਅੱਜ ਵਾਲੇ ਵਲੋਗ the and ਇੱਥੇ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।